ਗਜ਼ਲ, ਲੇਖਕ ਪ੍ਰਤਾਪ ਪਾਰਸ 'ਗੁਰਦਾਸਪੁਰੀ। ਆਲ੍ਹਣਿਆਂ ਚੋਂ ਬੋਟ ਉਡਾਰੀ ਚੋਗੇ ਖਾਤਰ ਮਾਰ ਰਹੇ ਨੇ। ਬੁੱਢੇ ਪੰਛੀ ਬਿਰਖਾਂ ਉੱਤੇ ਅੰਤਮ ਸਮਾਂ ਗੁਜ਼ਾਰ ਰਹੇ ਨੇ। ਤੀਲਾ ਤੀਲਾ ਇਕੱਠਾ ਕਰਕੇ ਜਿਨ੍ਹਾਂ ਵਸਾਈ ਸੀ ਇਹ ਦੁਨੀਆ, ਅੱਖਾਂ ਅੱਗੇ ਉਜੜਨ ਦਾ ਵੀ ਉਹੀ ਦੁੱਖ ਸਹਾਰ ਰਹੇ ਨੇ। ਸੁੰਨ ਮਸੁੰਨਾ ਅੰਬਰ ਲੱਗੇ, ਕੋਈ ਨਾ ਆਸ ਮਿਲਾਪਾਂ ਦੀ ਹੈ। ਲੱਗੇ ਜੀਕਨ ਆਪਣੇ ਹੱਥੀਂ ਜਿੱਤ ਕੇ ਬਾਜ਼ੀ ਹਾਰ ਰਹੇ ਨੇ। ਮੂੰਹ ਚੋਂ ਕੱਢ ਕੇ ਚੋਗੇ ਜਿਹੜੇ ਬੱਚਿਆਂ ਦੇ ਮੂੰਹ ਪਾਏ ਸੀ, ਵੱਡੇ ਹੋ ਕੇ ਉਹੀ ਬੱਚੇ ਮਾਂ-ਪਿਓ ਦਿਲੋਂ ਵਿਸਾਰ ਰਹੇ ਨੇ। ਅੱਖੀਆਂ ਦੇ ਵਿੱਚ ਸੁਪਨੇ ਲੱਗਣ ਆਏ ਅੰਤਮ ਸਾਹਾਂ ਤੇ ਨੇ। ਬੁੱਢੇ ਦੀਦੇ ਦੀਦ ਲਈ ਇਹ ਲੱਗਣ ਜਿਵੇਂ ਪੁਕਾਰ ਰਹੇ ਨੇ। ਆਪਣੇ ਆ ਕੇ ਦੇਣ ਵਿਦਾਇਗੀ ਬਸ ਬੁਢਾਪਾ ਸੋਚ ਰਿਹਾ ਏ। ਹਰ ਦਿਨ ਨੈਣ ਵਸਾਈ ਮਾਪੇ ਬੇਵਸ ਵਾਜਾਂ ਮਾਰ ਰਹੇ ਨੇ। ਕਿਹੜਾ ਜਾਣੇ ਇਸ ਹਵਾ ਵਿੱਚ ਪੀੜ ਭਲਾ ਇਕਲਾਪੇ ਦੀ ਹੈ। ਕਿਹੜਾ ਜਾਣੇ ਇਸ ਹਵਾ ਵਿੱਚ ਪੀੜ ਭਲਾ ਇਕਲਾਪੇ ਦੀ ਹੈ। ਪਾਰਸ ਵਰਗੇ ਇਸ ਪੀੜ ਨੂੰ ਲੋਕਾਂ ਵਿੱਚ ਉਭਾਰ ਰਹੇ ਨੇ। ਪਾਰਸ ਵਰਗੇ ਇਸ ਪੀੜ ਨੂੰ ਲੋਕਾਂ ਵਿੱਚ ਉਭਾਰ ਰਹੇ ਨੇ।